ਤਾਂ 1 ਜੂਨ ਜਾਣੀ ਲੋਕ ਸਭਾ ਚੋਣਾਂ ਦਾ ਤਿਉਹਾਰ ਹੈ ਜਿਹੜਾ ਪੂਰੇ Punjab ਦੇ ਵਿੱਚ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਆਮ ਪੀੜ੍ਹੀ, ਯੁਵਕਾ ਪੀੜ੍ਹੀ ਤੇ ਨੌਜਵਾਨ ਪੀੜ੍ਹੀ ਹੈ ਜਿਹੜੀ ਵੋਟ ਪਾਉਣ ਤੋਂ ਕਤਰਾਉਂਦੀ ਹੈ, ਉੱਥੇ ਮਹਿਲਾ ਦਾ ਇਹ ਵੀ ਕਹਿਣਾ ਹੈ ਕਿ ਗਰਮੀ ਦੇ ਕਾਰਨ ਅਸੀਂ ਵੋਟ ਪਾਉਣ ਨਹੀਂ ਜਾਣਾ। ਪਰ ਇਸ ਦੇ ਵਿਚਕਾਰ ਇੱਕ ਵੀਡੀਓ ਜੋ ਤੁਹਾਡੇ ਨਾਲ ਇਸ ਵਕਤ ਸਾਂਝੀ ਕਰ ਰਹੀ ਹੈ, ਦੇਖੋ ਕਿ ਬਜ਼ੁਰਗ ਜਿਸ ਦੀ ਉਮਰ ਮਹਿਜ਼ 102 ਸਾਲਾਂ ਦੱਸੀ ਜਾ ਰਹੀ ਹੈ, ਇਸ ਦੇ ਵਿੱਚ ਇੰਨਾ ਉਤਸ਼ਾਹ ਹੈ। ਇਹਨਾਂ ਦਾ ਮੰਨਣਾ ਹੈ ਕਿ ਸਾਡਾ ਵੋਟ ਪਾਉਣ ਦਾ ਅਧਿਕਾਰ ਹੈ ਤੇ ਅਸੀਂ ਆਪਣਾ ਹੱਕ ਦਾ ਇਸਤੇਮਾਲ ਹੈ ਜਿਹੜਾ ਉਹ ਜ਼ਰੂਰ ਕਰਾਂਗੇ। ਪਰ ਇਸ ਦੇ ਵਿਚਕਾਰ ਹੈਰਾਨ ਕਰ ਦੇਣ ਵਾਲੀ ਇਹ ਗੱਲ ਹੈ ਕਿ ਪੁਖਤਾ ਪ੍ਰਬੰਧ ਜੋ ਕੀਤੇ ਜਾਣੇ ਸੀ, ਦਰਅਸਲ ਤੁਸੀਂ ਦੇਖੋ ਕਿ ਉਹ ਪੁਖਤਾ ਪ੍ਰਬੰਧ ਕਿਤੇ ਵੀ ਨਜ਼ਰ ਨਹੀਂ ਆ ਰਹੇ। ਤਾਂ ਬੀਐਸਐਫ ਦੇ ਜਿਹੜੇ ਜਵਾਨ ਨੇ ਇਸ ਬਜ਼ੁਰਗ ਨੂੰ, ਜਿਸ ਦੀ ਉਮਰ ਮਹਿਜ਼ 102 ਸਾਲਾਂ ਦੱਸੀ ਜਾ ਰਹੀ ਹੈ, ਇਸ ਬਜ਼ੁਰਗ ਨੂੰ ਉਹ ਕੁਰਸੀ ਦੇ ਉੱਤੇ ਬਿਠਾ ਕੇ ਪੋਲਿੰਗ ਬੂਥ ਤੇ ਲਿਜਾਇਆ ਜਾ ਰਹੇ ਨੇ। ਆਖਿਰਕਾਰ Wheel Chairs ਦੇ ਅਰੇਂਜਮੈਂਟਸ ਨੇ ਜਿਹੜੇ ਉਹ ਕਿਉਂ ਨਹੀਂ ਕੀਤੇ ਜਾ ਰਹੇ? ਇਸ ਦੇ ਜ਼ਿੰਮੇਵਾਰ ਕੌਣ ਨੇ? ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਬਜ਼ੁਰਗਾਂ ਦੇ ਲਈ ਇਹ ਸਹੂਲਤਾਂ ਹੋਣਗੀਆਂ, ਪਾਣੀ ਦੀਆਂ ਸਹੂਲਤਾਂ ਹੋਣਗੀਆਂ, ਇੱਥੋਂ ਤੱਕ ਕਿ ਫਸਟ ਏਡ ਤੱਕ ਦੇ ਦਾਅਵੇ ਕੀਤੇ ਜਾ ਰਹੇ ਨੇ। ਪਰ ਜਿਸ ਦੀ ਇੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਬਜ਼ੁਰਗਾਂ ਨੇ ਵੀ ਵੋਟ ਪਾਉਣ ਆਉਣਾ, ਪਰ ਬਜ਼ੁਰਗਾਂ ਲਈ Wheel Chairs ਦੇ ਅਰੇਂਜਮੈਂਟਸ ਕਿੱਥੇ ਕੀਤੇ ਨੇ, ਦਿਖਾਈ ਕਿਉਂ ਨਹੀਂ ਦੇ ਰਹੇ? ਬਿਲਕੁਲ ਤਸਵੀਰ ਸਾਹਮਣੇ ਆਈ ਹੈ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਬੀਐਸਐਫ ਦੇ ਜਵਾਨਾਂ ਦੇ ਵੱਲੋਂ ਇਸ ਬਜ਼ੁਰਗ ਨੂੰ ਕੁਰਸੀ ਦੇ ਉੱਤੇ ਬਿਠਾ ਕੇ ਪੋਲਿੰਗ ਬੂਥ ਤੇ ਲਿਜਾਇਆ ਜਾ ਰਿਹਾ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਇਸ ਸੰਬੰਧੀ ਕੀ ਹੈ ਤੁਹਾਡੀ ਰਾਏ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report.